ਧਾਰਮਿਕ ਸ਼ਖਸੀਅਤਾਂ ਵੱਲੋਂ, ਸੰਤ ਜਰਨੈਲ ਸਿੰਘ ਦੇ ਪਰਿਵਾਰ ਵੱਲੋਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਦੇ, ਸੰਤ ਸਮਾਜ ਦੇ ਵੱਡੇ ਆਗੂ ਹਨ, ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਦਾਸ, ਇੰਟਰਨੈਸ਼ਨਲ ਪੰਥਕ ਅਕਾਲੀ ਦਲ ਦੇ ਸਰਦਾਰ ਦਲੀਪ ਸਿੰਘ ਰੀ ਤੇ ਸਮੁੱਚੀ ਟੀਮ ਇੱਥੇ ਹਾਜ਼ਰ ਹੈ। ਅਸੀਂ ਅੱਜ ਸਰਦਾਰ ਗੋਬਿੰਦ ਸਿੰਘ ਦੀ ਪੂਰਨ ਤੌਰ ਤੇ ਡਟ ਕੇ ਹਮਾਇਤ ਕਰਨ ਤੇ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਕਿ ਇਹਨਾਂ ਨੂੰ, ਇਸ ਨੌਜਵਾਨ ਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜੇ ਪੰਜਾਬ ਦੇ ਵਿੱਚ ਸਾਡਾ ਕੇਸਰੀ ਝੰਡਾ ਬੁਲੰਦ ਨਹੀਂ ਰਹਿਣਾ, ਸਾਡੀ ਕਿਸੇ ਨਾਲ ਵਿਰੋਧ ਜਾਂ ਦੁਸ਼ਮਣੀ ਨਹੀਂ, ਸਭ ਦਾ ਅਸੀਂ ਸਤਿਕਾਰ ਕਰਦੇ ਹਾਂ, ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਵੀ ਹਾਂ ਤੇ ਵਚਨਬੱਧਤਾ ਵੀ ਹੈ, ਪਰ ਪੰਜਾਬ ਦੇ ਵਿੱਚ ਕੇਸਰੀ ਝੰਡਾ ਜਿਹੜਾ ਉੱਪਰ ਰਹਿਣਾ ਚਾਹੀਦਾ। ਅੱਜ ਇੱਥੇ ਪੰਥਕ ਉਮੀਦਵਾਰ ਦੇ ਤੌਰ ਤੇ ਸਰਦਾਰ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਖਾਨਦਾਨ ਬਾਬਾ ਦੀਪ ਸਿੰਘ ਜੀ ਦੇ ਇਸ ਪਰਿਵਾਰ ਚੋਂ ਆ, ਇਹਦੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ ਨੂੰ ਵੀ ਇਹਨਾਂ ਨੇ ਉੱਨੀ ਸੌ ਤੇਈ ਦੇ ਵਿੱਚ ਤਿੰਨ ਸੌ ਚਾਲੀ ਕਨਾਲਾਂ ਜ਼ਮੀਨ ਦਿੱਤੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ। ਇਸੇ ਤਰ੍ਹਾਂ ਸਰਦਾਰ ਰਣਜੀਤ ਸਿੰਘ ਜਿਹੜੇ ਨੇ ਪਰਿਵਾਰ ਦੇ ਵੱਡੇ ਆ, ਉੱਨੀ ਸੌ ਸਤਵੰਜਾ ਦੇ ਵਿੱਚ ਸ੍ਰੀ ਦਮਦਮਾ ਸਾਹਿਬ ਦਾ ਪ੍ਰਬੰਧ ਸੰਤ ਫਤਿਹ ਸਿੰਘ ਜੀ ਨੂੰ ਇਹਨਾਂ ਨੇ ਦਿੱਤਾ। ਇਹ ਪੰਥਕ ਉਮੀਦਵਾਰ ਵੀ ਆ, ਨੌਜਵਾਨ ਆ, ਅੱਜ ਦਾ ਜੋ ਮੀਡੀਆ ਦਾ ਸਿਸਟਮ ਹੈ ਉਹਦੇ ਵੀ ਮਾਹਰ ਹੈ। ਦੂਸਰੀ ਮੈਂ ਬੇਨਤੀ ਕਰਾਂ ਕਿ ਬਹੁਤ ਪ੍ਰੈਸ ਦੇ ਵਿੱਚ ਜਾਂ ਕਈ ਵਾਰੀ ਸਵਾਲ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਮਾਨ ਸਾਹਿਬ ਤੋਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਗੋਬਿੰਦ ਸਿੰਘ ਦਾ ਆਪਣਾ ਖਾਨਦਾਨ ਦੇ ਤੌਰ 'ਤੇ ਮਾਨ ਸਾਹਿਬ ਦੇ ਰਿਸ਼ਤੇਦਾਰੀ ਤੋਂ ਬਿਨਾਂ ਬਹੁਤ ਵੱਡੀ ਸੇਵਾ ਹੈ ਅਤੇ ਲਗਾਤਾਰ ਕਿ ਇਹ ਇੱਥੇ ਸਰਗਰਮ ਹੈ। ਖਾਸ ਕਰਕੇ ਬਰਨਾਲੇ ਦੇ ਮੀਡੀਏ ਨੂੰ ਇਹ ਗੱਲ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਸਰਦਾਰ ਗੋਬਿੰਦ ਸਿੰਘ ਇੱਕ ਬਹੁਤ ਕਾਬਲ ਨੌਜਵਾਨ ਜਿਹਨੇ ਪੰਜਾਬ ਦੇ ਪੰਥ ਦੇ ਭਵਿੱਖ ਲਈ ਬੜਾ ਕੰਮ ਕਰਨਾ ਹੈ। ਅਤੇ ਅਸੀਂ ਅਪੀਲ ਕਰਨ ਲਈ ਆਪਣੇ ਵੱਲੋਂ ਅਤੇ ਅਸੀਂ ਇੱਥੇ ਪੂਰਾ ਸਮਾਂ ਵੀ ਦੇਵਾਂਗੇ। ਤੁਹਾਡੇ ਰਾਹੀਂ ਅਸੀਂ ਬਰਨਾਲੇ ਦੇ ਲੋਕਾਂ ਨੂੰ ਇਹ ਫੇਰ ਬੇਨਤੀ ਦੁਹਰਾਉਂਦੇ ਹਾਂ ਕਿ ਪੰਥ ਦਾ ਝੰਡਾ ਉੱਚਾ ਚੱਕਣ ਲਈ, ਪੰਜਾਬ ਦਾ ਝੰਡਾ ਉੱਚਾ ਚੱਕਣ ਲਈ, ਕਿਉਂਕਿ ਸਾਰੀਆਂ ਪਾਰਟੀਆਂ ਦੂਜੀਆਂ ਦੇ ਇੱਕੋ ਵਿਚਾਰਧਾਰਾ ਹੈ, ਉਹ ਪੰਥ ਦੇ ਪੰਜਾਬ ਪ੍ਰਸਤ ਨਹੀਂ। ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਕਾਂਗਰਸ ਦਾ ਇਤਿਹਾਸ, ਬੀਜੇਪੀ ਦਾ ਇਤਿਹਾਸ, ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਜਾਂ ਕੇਜਰੀਵਾਲ ਕਰ ਰਿਹਾ, ਉਹ ਸਾਰਿਆਂ ਦੇ ਸਾਹਮਣੇ ਹੈ। ਕੇਜਰੀਵਾਲ ਤਾਂ ਜਿਨ੍ਹਾਂ ਲੋਕਾਂ ਨੂੰ ਰਿਹਾਈ ਦਾ ਚੌਵੀ ਘੰਟਿਆਂ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕਰਦਾ ਸੀ, ਭਗਵੰਤ ਮਾਨ ਇਨਸਾਫ ਦੇਣ ਦੀ ਗੱਲ ਕਰਦਾ ਸੀ, ਉਹ ਅੱਜ ਤੱਕ ਨਾ ਕੋਈ ਦੋਸ਼ੀ ਫੜਿਆ ਗਿਆ, ਉਲਟਾ ਬੇਅਦਬੀ ਕਰਨ ਵਾਲਿਆਂ ਨੂੰ ਉਹ ਸ਼ਹਿ ਦੇ ਰਹੇ ਹੈ। ਕੋਈ ਉਹ ਜਿਹੜੇ ਤੀਹ ਤੀਹ ਸਾਲ ਤੋਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰੀ ਉਹ ਬੈਠੇ ਹਨ, ਉਹਨਾਂ ਨੂੰ ਕੋਈ ਉਹ ਕਾਰਵਾਈ ਨਹੀਂ ਉਹਨਾਂ ਨੂੰ ਛੱਡਣ ਲਈ ਕਰ ਰਿਹਾ।
ਕਿ ਕਿਵੇਂ ਵਪਾਰੀ ਵੀ ਰੁਲ ਰਿਹਾ, ਕਿਸਾਨ ਵੀ ਰੁਲ ਰਿਹਾ, ਮਾਰਕੀਟਿੰਗ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਦਮਗਜੇ ਬਹੁਤ ਵੱਡੇ ਮਾਰੇ ਜਾ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਗੋਬਿੰਦ ਸਿੰਘ ਜਿੱਤ ਕੇ ਇੱਕਦਮ ਕੋਈ ਸੁੱਚ ਦਬਾ ਦੂਗਾ, ਪਰ ਨਹੀਂ, ਦੁਨੀਆ ਦੇ ਵਿੱਚ ਇਹ ਪੰਜਾਬੀ ਜਿਹੜੇ ਆ ਆਲ ਵਰਲਡ ਦੇ ਵਿੱਚ ਵਸੇ ਹੋਏ ਆ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੱਕ ਸਾਧਨ ਹੈ ਕਿ ਜੇ ਅਸੀਂ ਅਸੈਂਬਲੀ ਵਿੱਚ ਜਾਂਦੇ ਹਾਂ ਤਾਂ ਗੋਬਿੰਦ ਸਿੰਘ ਉੱਥੇ ਖਲੋ ਕੇ ਤੁਹਾਡੀ ਆਵਾਜ਼ ਨੂੰ, ਪੰਜਾਬ ਦੀ ਆਵਾਜ਼ ਨੂੰ, ਵਪਾਰੀਆਂ, ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਦੀ ਆਵਾਜ਼ ਨੂੰ ਉੱਥੇ ਖੜ੍ਹ ਕੇ ਬਹੁਤ ਖੂਬਸੂਰਤੀ ਦੇ ਨਾਲ ਦੁਨੀਆ ਦੇ ਵਿੱਚ ਰੱਖ ਸਕਦੇ ਆ। ਇੱਕ ਪਾਸੇ ਦੁਨੀਆ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੱਡੇ ਲੋਕਾਂ ਵੱਲੋਂ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ ਅਤੇ ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਉੱਥੋਂ ਦੀ ਪ੍ਰੈਸ ਨੇ, ਉੱਥੋਂ ਦੇ ਵਸਿੰਦਿਆਂ ਨੇ, ਉੱਥੋਂ ਦੀ ਗਵਰਨਮੈਂਟ ਨੇ ਇਹ ਸਿੱਧ ਕੀਤਾ ਕਿ ਨਹੀਂ, ਇਹ ਕੋਈ ਧਰਮ ਦਾ ਮਸਲਾ ਨਹੀਂ ਸੀ, ਇਹ ਕੋਈ ਮੰਦਰ 'ਤੇ ਹਮਲਾ ਨਹੀਂ ਸੀ, ਇਹ ਤਾਂ ਕੋਈ ਆਪਸੀ ਰੌਲਾ ਸੀ। ਫਿਰ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜ੍ਹਾ ਹੋਇਆ। ਇੰਟਰਨੈਸ਼ਨਲ ਪੱਧਰ 'ਤੇ ਖਾਸ ਕਰਕੇ ਸਿੱਖਾਂ ਦਾ ਸ਼ਿਕਾਰ ਕੀਤਾ ਜਾ ਰਿਹਾ, ਉਹ ਵੀ ਜਿਹੜੀ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਮੰਨੀ ਗਈ ਹੈ, ਆਪਣੇ ਆਪ ਨੂੰ ਬਹੁਤ ਵੱਡਾ ਮਖੌਟਾ ਪਾਇਆ ਹੋਇਆ ਕਿ ਅਸੀਂ ਸਾਡੀ ਡੈਮੋਕ੍ਰੇਸੀ ਸਭ ਤੋਂ ਉੱਪਰ ਹੈ, ਪਰ ਜਿਸ ਤਰ੍ਹਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਉਹਦੇ ਨਾਲ ਜੋ ਸਾਡੇ ਡਿਪਲੋਮੈਟ ਸੰਬੰਧ ਨੇ ਉਹ ਵਿਗੜ ਰਹੇ ਨੇ, ਵਿਗੜ ਰਹੇ ਨੇ। ਉਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਕਾਰੋਬਾਰ ਕਰਕੇ ਬੈਠੇ ਨੇ ਉਹ ਵੀ ਪ੍ਰਭਾਵਿਤ ਹੋਣਗੇ, ਉਹਨਾਂ ਦਾ ਕਾਰੋਬਾਰ ਵੀ ਤਬਾਹ ਹੋਊਗਾ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਬਾਖੂਬੀ ਸਰਦਾਰ ਗੋਬਿੰਦ ਸਿੰਘ ਜਾਣਦਾ ਹੈ। ਨਸ਼ਿਆਂ ਦੀ ਭਰਮਾਰ ਹੈ, ਹਰ ਘਰ ਦੇ ਤੱਕ ਨਸ਼ਿਆਂ ਨੇ ਤਬਾਹੀ ਦਾ ਆਲਮ ਦਿੱਤਾ ਹੋਇਆ ਹੈ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਇਕੱਲਾ ਬਰਨਾਲਾ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹਰ ਦੂਜੇ ਦਿਨ ਵਪਾਰੀਆਂ ਨੂੰ ਜਾਂ ਚੰਗੇ ਕਾਰੋਬਾਰੀਆਂ ਨੂੰ ਫਿਰੌਤੀਆਂ ਲਈ ਧਮਕੀਆਂ ਆ ਰਹੀਆਂ ਨੇ, ਥ੍ਰੈਟ ਕੀਤਾ ਜਾ ਰਿਹਾ। ਇਹ ਕੌਣ ਕਰ ਰਿਹਾ? ਕੀ ਸਰਕਾਰ ਨੂੰ ਪਤਾ ਨਹੀਂ? ਇਸ ਵਾਸਤੇ ਇਹ ਸਾਰਾ ਕੁਝ ਪੰਜਾਬ ਦੀ ਤਬਾਹੀ ਵਾਲੇ ਪਾਸੇ ਨੂੰ ਲਿਜਾਣ ਦਾ ਇੱਕ ਖਤਰੇ ਦੀ ਘੰਟੀ ਆ। ਸਾਨੂੰ ਸੁਚੇਤ ਹੋਣਾ ਚਾਹੀਦਾ। ਸੁਚੇਤ ਹੋਣ ਵਾਸਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ, ਨੌਜਵਾਨ, ਜਿਹੜਾ ਇਹਨਾਂ ਗੱਲਾਂ ਤੋਂ ਉੱਪਰ ਉੱਠਿਆ ਹੋਇਆ ਔਰ ਰੱਜੇ ਪੁੱਜੇ ਖਾਨਦਾਨ ਦਾ, ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਸਹਿਯੋਗ ਦੇ ਕੇ ਇਹਨਾਂ ਨੂੰ ਅਸੈਂਬਲੀ ਵਿੱਚ ਭੇਜੀਏ। ਇਹਨਾਂ 'ਚੋਂ ਇੱਕ ਬੰਦਾ ਕੀ ਕਰ ਲੂਗਾ, ਪਰ ਨਹੀਂ, ਜਦੋਂ ਇੱਕ ਬੰਦਾ ਵੀ ਬੋਲੇਗਾ ਨਾ ਉਹਦੀ ਆਵਾਜ਼ ਇੱਕ ਵੱਖਰੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਪੰਜਾਬ ਦੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਵਰਲਡ ਦੇ ਵਿੱਚ ਵਸਦੇ ਪੰਜਾਬੀਆਂ ਦੀ ਆਵਾਜ਼ ਹੋਊਗੀ ਅਤੇ ਫਿਰ ਸਾਨੂੰ ਇੱਕ ਅਹਿਸਾਸ ਹੋਊਗਾ ਕਿ ਇਹੋ ਜਿਹੇ ਹੋਰ ਬੰਦੇ ਚੁਣ ਕੇ ਵੀ ਅਸੀਂ ਪਾਰਲੀਮੈਂਟ 'ਚ ਭੇਜੀਏ। ਉਹ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਤੁਸੀਂ ਵੀ ਸਾਰੇ ਸਾਥ ਦਿਓਗੇ ਅਤੇ ਬਰਨਾਲੇ ਦੇ ਵੋਟਰ ਵੀ ਜਿਹੜੇ ਬੜੇ ਸਿਆਣੇ ਆ, ਇੱਥੇ ਬੜੇ ਐਗਜ਼ਾਮ ਹੋਏ ਨੇ, ਇਹ ਬਹੁਤ ਸਹੀ ਫੈਸਲਾ ਲੈਂਦੇ ਨੇ। ਸੋ ਸਾਨੂੰ ਉਮੀਦ ਹੈ ਕਿ ਇਸ ਵਾਰੀ ਵੀ ਇਹ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕਰਨਗੇ। ਸੋ ਮੈਂ ਸਮੁੱਚੇ ਸੰਤ ਸਮਾਜ ਵੱਲੋਂ, ਸਮੁੱਚੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਜਿੰਨੇ ਅਨੁਯਾਈ ਨੇ ਉਹਨਾਂ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੈਂ ਪੁਰਜੋਰ ਅਪੀਲ ਕਰਦਾ ਕਿ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਰਕੇ ਅਸੀਂ ਇੱਕ ਨਵੀਂ ਲਹਿਰ ਖੜ੍ਹੀ ਕਰਨੀ ਹੈ, ਜਿਹੜੀ ਲਹਿਰ ਦੀ ਆਰੰਭਤਾ ਇਹਨਾਂ ਨੇ ਕੀਤੀ ਹੋਈ ਹੈ, ਉਸ ਨੂੰ ਅਸੀਂ ਕਾਮਯਾਬ ਕਰਨਾ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਦੇਖੋ, ਬੰਦੀ ਸਿੰਘਾਂ ਦੇ ਪੰਥ ਵੱਲੋਂ ਤਾਂ ਕੀਤੀ ਜਾਂਦੀ ਹੈ, ਕੁਛ ਸੁਣ ਰਿਹਾ। ਪਿਛਲੇ ਦੋ ਢਾਈ ਸਾਲਾਂ ਤੋਂ ਲਗਾਤਾਰ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਹੋਇਆ ਹੈ। ਸੋ ਇਹ ਕੋਈ ਛੋਟੀ ਗੱਲ ਨਹੀਂ ਹੈ। ਡੈਮੋਕ੍ਰੇਸੀ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਪ੍ਰੋਟੈਸਟ ਹੀ ਕਰ ਸਕਦੇ ਹਾਂ ਨਾ। ਪ੍ਰੋਟੈਸਟ ਕੀਤੇ ਜਾਂਦੇ ਆ ਜਦੋਂ ਕੋਈ ਦਿਨ ਤਿਉਹਾਰ ਆਉਂਦੇ, ਛੱਬੀ ਜਨਵਰੀ ਆਉਂਦੀ, ਪੰਦਰਾਂ ਅਗਸਤ ਆਉਂਦਾ ਹੈ, ਉੱਥੇ ਵੱਡੇ ਮਾਰਚ ਕੀਤੇ ਜਾਂਦੇ ਆ, ਗਵਰਨਰ ਨੂੰ ਲੈਟਰ ਦਿੱਤੇ ਜਾਂਦੇ ਆ। ਅਸੀਂ ਇੱਕ ਬਹੁਤ ਵੱਡਾ ਮਾਰਚ ਮਨੁੱਖੀ ਅਧਿਕਾਰ ਡੇ 'ਤੇ ਅਸੀਂ ਦਿੱਲੀ ਦੇ ਵਿੱਚ ਬਹੁਤ ਵੱਡਾ ਮਾਰਚ ਕੀਤਾ। ਰਾਸ਼ਟਰਪਤੀ ਨੂੰ ਅਸੀਂ ਮੰਗ ਪੱਤਰ ਦਿੱਤਾ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦਿੱਤਾ ਕਿ ਤੀਹ ਤੀਹ ਸਾਲਾਂ ਤੋਂ ਬੈਠੇ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ। ਸੋ ਇਹ ਸਾਰਾ ਕੁਝ ਅਸੀਂ ਜਿਸ ਢੰਗ ਦੇ ਨਾਲ ਅਸੀਂ ਕਰ ਰਹੇ ਹਾਂ, ਪੰਥਕ ਜਥੇਬੰਦੀਆਂ ਵੱਲੋਂ ਕੋਈ ਢਿੱਲ ਨਹੀਂ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਭੇਜਣਾ ਚਾਹੁੰਦੇ ਹਾਂ ਕਿ ਕੋਈ ਬੰਦਾ ਤਾਂ ਉੱਥੇ ਬੋਲੇ। ਅੱਜ ਜਿਹੜੀ ਸੁਣਵਾਈ ਨਹੀਂ ਹੋ ਰਹੀ, ਅਸੈਂਬਲੀ ਦੇ ਵਿੱਚ ਬੋਲਣ ਵਾਲਾ ਕੋਈ ਨਹੀਂ, ਕੋਈ ਤਾਂ ਬੋਲੇ ਅਸੈਂਬਲੀ 'ਚ। ਇਹ ਜਦੋਂ ਸੱਤਾ ਦੀ ਛੋਟੀ ਜਿਹੀ ਵੀ ਸਾਡੇ ਕੋਲੇ ਇੱਕ ਸੀਟ ਆਊਗੀ ਨਾ, ਉਹ ਗੱਲਾਂ ਕਾਨੂੰਨ ਵਿਵਸਥਾ ਵਿੱਚ ਬਦਲੀਆਂ ਜਾ ਸਕਦੀਆਂ, ਉਹ ਗੱਲਾਂ ਕਾਨੂੰਨੀ ਤੌਰ 'ਤੇ ਕੀਤੀਆਂ ਜਾ ਸਕਦੀਆਂ। ਤਾਂ ਹੀ ਅਸੀਂ ਇਹ ਇੱਕ ਆਰੰਭਤਾ ਕੀਤੀ ਹੈ ਨਾ, ਇਕੱਠੇ ਇੱਕਦਮ ਖੜ੍ਹੇ ਹੋ ਕੇ ਦੋ ਲੋਕ ਸਭਾ ਸੀਟਾਂ ਨੂੰ ਜਿੱਤ ਲੈਣਾ ਕੋਈ ਛੋਟੀ ਕਾਮਯਾਬੀ ਨਹੀਂ ਹੈ। ਅਸੀਂ ਉਸ ਕਾਮਯਾਬੀ ਤੋਂ ਹੀ ਉਤਸ਼ਾਹਤ ਹੋ ਕੇ ਇਸ ਪਾਸੇ ਤੁਰੇ ਹਾਂ ਕਿ ਜਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਆਪਣੀ ਜ਼ੋਰ ਅਜ਼ਮਾਇਸ਼ ਕਰੀਏ ਅਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਈਏ। ਅੰਮ੍ਰਿਤਪਾਲ ਛੁਡਾਉਣ ਨੂੰ ਵੀ ਅਸੀਂ ਹਰ ਥਾਂ 'ਤੇ ਬੰ ਉਹ ਵੀ ਬੰਦੀ ਸਿੰਘ ਹੀ ਹੈ, ਜਿਹੜੇ ਮੋਰਚੇ ਲੱਗੇ ਉਹ ਬੰਦੀ ਸਿੰਘਾਂ ਦੇ ਹੀ ਲੱਗੇ ਆ। ਅੰਮ੍ਰਿਤ ਸਿੰਘ ਪਾਲ ਕੋਈ ਵੱਖਰਾ ਤਾਂ ਹੈ ਨਹੀਂ। ਅਸੀਂ ਉਹਦੇ ਵਾਸਤੇ ਵੀ ਉਹੀ ਯਤਨ ਕਰ ਰਹੇ ਹਾਂ ਜੋ ਉਦੋਂ ਤੀਹ ਤੀਹ ਸਾਲ ਦੇ ਬੰਦੀ ਸਿੰਘਾਂ ਵਾਸਤੇ ਕੀਤਾ ਜਾ ਰਿਹਾ। ਉੱਤੇ ਕੋਈ ਕੇਸ ਨਹੀਂ, ਕੋਈ ਹਥਿਆਰ ਨਹੀਂ ਫੜੇ ਗਏ, ਕੋਈ ਲਿਟਰੇਚਰ ਨਹੀਂ ਫੜਿਆ ਗਿਆ, ਕੋਈ ਉਹਦੇ 'ਤੇ ਇਹੋ ਜਿਹਾ ਕੇਸ ਨਹੀਂ ਜਿਹਦੇ 'ਤੇ ਤੁਸੀਂ ਬਾਰ-ਬਾਰ ਐਨ ਐਸ ਏ ਵਧਾਓ।
ਇਸ ਕਰਕੇ ਅੱਜ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹ ਪੰਜਾਬ ਵਿੱਚ ਆਉਣ, ਪੰਜਾਬ ਦੀ ਦਸ਼ਾ ਨੂੰ ਵੇਖਣ, ਇਹਦੇ ਵਿੱਚ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਣ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਜਿੰਨੇ ਸੱਤਾ ਦੇ ਭਾਈਵਾਲ ਵੀ ਬਣੇ ਨਾ, ਉਹਨਾਂ ਨੇ ਸਿਰਫ ਸੱਤਾ ਵਾਸਤੇ ਇਸ ਪੰਜਾਬ ਨੂੰ ਵਰਤਿਆ। ਇਸ ਲਈ ਇੱਕ ਮਿੰਟ, ਇਸ ਲਈ ਸਾਡਾ ਧਾਰਮਿਕ ਤੌਰ 'ਤੇ ਵੀ ਨਿਘਾਰ ਹੋਇਆ, ਗੁਰੂ ਸਾਹਿਬ ਦੀ ਬੇਅਦਬੀਆਂ ਹੋਈਆਂ, ਬੇਅਦਬੀਆਂ ਵਾਲੇ ਨੂੰ ਕਿਸੇ ਨੂੰ ਫੜਿਆ ਨਹੀਂ ਗਿਆ, ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ। ਇਹ ਇੱਕ ਮਾਹੌਲ ਖਰਾਬ ਹੋ ਰਿਹਾ, ਦਿਨੋਂ ਦਿਨ ਖਰਾਬ ਹੋ ਰਿਹਾ। ਇਸ ਕਰਕੇ ਅਸੀਂ ਪੰਜਾਬ ਦੀ ਸਾਰੀ ਜਨਤਾ ਨੂੰ, ਪੰਜਾਬ ਦੀ ਪਬਲਿਕ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਆਪਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੋ ਕਿ ਇਹ ਕਿਸ ਪਾਸੇ ਨੂੰ ਪੰਜਾਬ ਜਾ ਰਿਹਾ, ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਇੱਕ ਕਦਮ ਤਾਂ ਪੁੱਟੋ। ਇਹ ਕਦਮ ਹੀ ਹੈ ਭਾਈ ਗੋਬਿੰਦ ਸਿੰਘ। ਕੌਮ ਜਿਹੜੀ ਮਾਰਸ਼ਲ ਕੌਮ ਹੁੰਦੀ ਕਦੇ ਰੁਲਦੀ ਨਹੀਂ ਹੁੰਦੀ, ਆਪਣੇ ਹੱਕਾਂ ਲਈ ਜੂਝਣਾ ਕੋਈ ਰੁਲਣਾ ਨਹੀਂ ਹੁੰਦਾ। ਸਾਨੂੰ ਅਫਸੋਸ ਇਸ ਇਸ ਗੱਲ 'ਤੇ ਹੈ ਕਿ ਜਦੋਂ ਸਾਡੇ ਕੋਲ ਰਾਜ ਭਾਗ ਸੀ, ਅਸੀਂ ਉਦੋਂ ਇਹ ਗੱਲਾਂ ਵਿਸਾਰਤੀਆਂ, ਅਸੀਂ ਅਨੰਦਪੁਰ ਦਾ ਮਤਾ ਵੀ ਛੱਡਤਾ, ਅਸੀਂ ਆਪਣੀਆਂ ਹੱਕੀ ਮੰਗਾਂ ਛੱਡ ਦਿੱਤੀਆਂ, ਸਿਰਫ ਕੁਰਸੀ ਤੱਕ ਸੀਮਿਤ ਰਹਿ ਗਏ। ਅਸੀਂ ਉਹਨਾਂ ਦੀ ਤੁਹਾਡੀ ਸਾਰਿਆਂ ਦੀ ਸਪੋਰਟ ਲੈ ਕੇ ਇੱਥੇ ਅਕਾਲੀ ਦਲ ਸੱਤਾ 'ਚ ਆਇਆ। ਅੱਜ ਹਾਲਾਤ ਇਹ ਬਣ ਗਏ ਕਿ ਅਸੀਂ ਚਾਰ ਜ਼ਿਮਨੀ ਚੋਣਾਂ ਲੜਨ ਜੋਗੇ ਵੀ ਨਹੀਂ, ਇਹਦੇ ਤੋਂ ਵੀ ਭੱਜ ਗਏ। ਇਸ ਗੱਲ 'ਤੇ ਜ਼ਰੂਰ ਅਫਸੋਸ ਹੈ ਕਿ ਅਸੀਂ ਕਿਵੇਂ ਅਸੀਂ ਹਾਸ਼ੀਏ ਤੋਂ ਬਾਹਰ ਨਿਕਲ ਗਏ। ਉਹਨਾਂ ਦੇ ਮੁਖੀ ਨੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਚੰਗੇ ਪੜ੍ਹੇ ਲਿਖੇ ਨੇ, ਸਾਡੇ ਨਾਲ ਵੀ ਚੰਗੇ ਤਾਲੁਕ ਰੱਖਦੇ ਨੇ। ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਘੱਟੋ ਘੱਟ ਬਰਨਾਲੇ ਤੋਂ ਬਿਨਾਂ ਦੇਰ ਕੀਤਿਆਂ ਤੁਰੰਤ ਤੁਸੀਂ ਫੈਸਲਾ ਲਓ। ਨਹੀਂ ਸਾਡਾ ਅਕਾਲੀ ਦਲ ਬਲ, ਕਿਉਂਕਿ ਉਹ ਪੰਥ ਚੋਂ ਤਨਖਾਹੀਆ ਕਰਾਰ ਦਿੱਤਾ ਹੋਇਆ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ। ਅਸ ਪੜ੍ਹ ਲਓ, ਜਦੋਂ ਦੀ ਸਿੱਖ ਕੌਮ ਕਲਗੀਧਰ ਮਹਾਰਾਜ ਨੇ ਸਾਜੀ ਹੈ, ਕਦੇ ਵੀ ਕਿਸੇ ਧਰਮ ਸਥਾਨ ਦੇ ਉੱਪਰ ਜਿਹੜਾ ਹਮਲਾ ਕਰਨਾ ਜਾਂ ਉਹਦਾ ਨੁਕਸਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਧਾਰਮ ਧਰਮ ਦੇ ਬੰਦੇ ਨੂੰ ਵੀ, ਕਿਸੇ ਧਰਮ ਦੇ ਆਗੂ ਨੂੰ ਵੀ ਨੁਕਸਾਨ ਪਹੁੰਚਾਉਣਾ ਸਿੱਖਾਂ ਨੇ ਕਦੇ ਸੋਚਿਆ ਵੀ ਨਹੀਂ। ਤੇ ਤੁਹਾਡੇ ਸਾਹਮਣੇ ਸਾਰਿਆਂ ਦੇ ਕਰ ਰਹੇ ਹਾਂ ਕਿ ਕਾਂਗਰਸ ਨੇ ਵੀ ਘੱਟ ਨਹੀਂ ਗੁਜ਼ਾਰੀ। ਇੱਥੇ ਸਰਦਾਰ ਭਗਵੰਤ ਸਿੰਘ ਬਾਰੇ ਸਰਦਾਰ ਗੁਰਜੀਤ ਸਿੰਘ ਨੇ ਦੱਸ ਹੀ ਦਿੱਤਾ ਕਿ ਸਾਡੀਆਂ ਕਾਨਫਰੰਸਾਂ 'ਚ ਆ ਕੇ, ਸਾਡੇ ਮੁਜ਼ਾਹਰਿਆਂ 'ਚ ਆ ਕੇ, ਸਾਡੇ ਮੋਰਚਿਆਂ 'ਚ ਆ ਕੇ, ਧਰਨਿਆਂ 'ਚ ਆ ਕੇ ਉਹ ਪ੍ਰਣ ਕਰਦੇ ਰਹੇ ਕਿ ਜੇ ਸਾਡੇ ਕੋਲੇ ਸਮਾਂ ਆਇਆ ਤੇ ਅਸੀਂ ਚੌਵੀਆਂ ਘੰਟਿਆਂ ਦੇ ਵਿੱਚ ਮਸਲਾ ਹੱਲ ਕਰ ਦਿਆਂਗੇ, ਪਰ ਪਿਛਲੇ ਸਾਢੇ ਤਿੰਨ ਸਾਲਾਂ 'ਚ ਕੁਝ ਨਹੀਂ ਹੋਇਆ।